ਇਹ ਵੀ ਇੱਕ ਬੜੀ ਕੀਮਤੀ ਗੱਲ ਹੈ ਜੇ ਤੁਸੀਂ ਸਮਝੋ ਤੇ। ਜਦੋਂ ਦ੍ਰੋਪਦੀ ਦਾ ਚੀਰ ਹਰਨ ਹੋਇਆ, ਤੁਹਾਨੂੰ ਪਤਾ ਵੀ ਦ੍ਰੋਪਦੀ ਦਾ ਚੀਰ ਹਰਨ ਹੋਇਆ ਮਹਾਰਾਜ ਧ੍ਰਿਤਰਾਸ਼ਟਰ ਦੀ ਸਭਾ ਦੇ ਵਿੱਚ, ਤੇ ਦੁਰਯੋਧਨ ਨੇ ਕੀਤਾ, ਪਾਂਡਵਾਂ ਦੀ ਹੀਨਤਾ ਹੋਈ ਤੇ ਕੌਰਵਾਂ ਨੇ ਉਹ ਪਹਿਰਾ ਕੀਤਾ ਸਾਰਾ, ਤੇ ਕ੍ਰਿਸ਼ਨ ਮਹਾਰਾਜ ਨੇ ਦ੍ਰੋਪਦੀ ਦੀ ਲਾਜ ਰੱਖੀ। ਜਦੋਂ ਲਾਜ ਰੱਖ ਲਈ, ਉਹਦਾ ਚੀਰ ਹਰਨ ਉਹਨੂੰ ਨਗਨ ਨਹੀਂ ਕਰ ਸਕੇ, ਉਹ ਬੇਅਦਬੀ ਨਹੀਂ ਹੋਈ, ਤੇ ਕ੍ਰਿਸ਼ਨ ਮਹਾਰਾਜ ਨੇ ਲਾਜ ਰੱਖੀ। ਤੇ ਦ੍ਰੋਪਦੀ ਨੇ ਕ੍ਰਿਸ਼ਨ ਨੂੰ ਇੱਕ ਗੱਲ ਪੁੱਛੀ, ਆਖਿਆ, ਹੇ ਭਗਵਾਨ ਜੀ, ਜੇ ਤੂੰ ਮੇਰੀ ਲਾਜ ਰੱਖਣੀ ਸੀ, ਜੇ ਤੂੰ ਚਾਹੁੰਦਾ ਤੇ ਇਹ ਬੰਦੇ ਮੇਰੀ ਸਾੜੀ ਨੂੰ ਹੱਥ ਵੀ ਨਹੀਂ ਲਾ ਸਕਦੇ, ਇਹ ਲਾਹ ਕੇ ਖਿੱਚਣੀ ਤੇ ਬੜੀ ਦੂਰ ਦੀ ਗੱਲ ਆ, ਜੇ ਤੂੰ ਚਾਹੁੰਦਾ ਨਾ ਤੇ ਇਹਨਾਂ ਹੱਥ ਵੀ ਨਹੀਂ ਲਾਉਣਾ। ਦ੍ਰੋਪਦੀ ਦੀ ਗੱਲ ਸੁਣ ਕੇ ਕ੍ਰਿਸ਼ਨ ਮਹਾਰਾਜ ਕਹਿੰਦੇ, ਦ੍ਰੋਪਦੀ ਵਾਕਈ ਤੇਰੀ ਗੱਲ ਠੀਕ ਆ, ਜੇ ਤੂੰ ਮੈਨੂੰ ਪਹਿਲੇ ਨੰਬਰ ਤੇ ਯਾਦ ਕੀਤਾ ਹੁੰਦਾ ਤੇ ਵਾਕਈ ਕੋਈ ਤੇਰੀ ਸਾੜੀ ਨੂੰ ਹੱਥ ਵੀ ਨਹੀਂ ਲਾ ਸਕਦਾ, ਨਹੀਂ ਲਾਇਆ। ਕ੍ਰਿਸ਼ਨ ਮਹਾਰਾਜ ਕਹਿੰਦੇ, ਤੂੰ ਮੈਨੂੰ ਪਹਿਲੇ ਨੰਬਰ ਤੇ ਯਾਦ ਹੀ ਨਹੀਂ ਕੀਤਾ। ਦ੍ਰੋਪਦੀ ਕਹਿਣ ਲੱਗੀ, ਭਗਵਾਨ ਜੀ ਇਦਾਂ ਨਾ ਕਹੋ, ਮੈਂ ਤੁਹਾਡੀ ਭਗਤ ਹਾਂ। ਕ੍ਰਿਸ਼ਨ ਕਹਿਣ ਲੱਗੇ, ਦ੍ਰੋਪਦੀ ਨਹੀਂ, ਤੈਨੂੰ ਪਹਿਲਾ ਮਾਣ ਹੀ ਤੇਰੇ ਪੰਜ ਪਤੀਆਂ ਤੇ। ਉਹਦੇ ਪੰਜ ਪਤੀ ਸੀ, ਉਹ ਪੰਜੇ ਹੀ ਪਾਂਡਵ ਜਿਹੜੇ ਸੀ ਉਹਦੇ ਪਤੀ ਸੀ। ਕ੍ਰਿਸ਼ਨ ਮਹਾਰਾਜ ਕਹਿੰਦੇ, ਤੈਨੂੰ ਮਾਣ ਸੀ ਤੇਰੇ ਪੰਜ ਪਤੀਆਂ ਦੇ, ਜਦੋਂ ਉਹਨਾਂ ਦੇ ਵੱਸ ਦੀ ਗੱਲ ਨਹੀਂ ਰਹੀ, ਉਹ ਹਾਰ ਗਏ ਸੀ ਆਪਣਾ ਆਪ ਜੂਏ 'ਚ, ਫਿਰ ਤੈਨੂੰ ਮਾਣ ਸੀ ਰਾਜੇ ਧ੍ਰਿਤਰਾਸ਼ਟਰ ਤੇ, ਉਹ ਵੀ ਬ੍ਰਹਮ ਗਿਆਨੀ ਰਾਜਾ ਸੀ, ਅੱਖਾਂ ਤੋਂ ਭਾਵੇਂ ਅੰਨਾ ਸੀ, ਆਪਣਾ ਸੌ ਜਨਮ ਪਿਛਲਾ ਜਾਣਦਾ ਸੀ ਉਹ। ਅੱਜ ਤੇ ਜਿਹੜਾ ਮਰਜ਼ੀ ਸਾਧੂ ਬਣ ਜਾਂਦਾ ਤੇ ਇਹ ਨਹੀਂ ਜਾਣਦਾ ਵੀ ਕੰਧ ਦੇ ਪਰੇ ਕੀ ਚੱਲਣ ਡਿਆ, ਇੰਨਾ ਵੀ ਨਹੀਂ ਪਤਾ, ਜਨਮ ਜਾਣਨੇ ਤਾਂ ਦੂਰ ਦੀ ਗੱਲ ਹੋਈ ਨਾ, ਉਹ ਰਾਜਾ ਜਾਣਦਾ ਸੀ। ਕ੍ਰਿਸ਼ਨ ਮਹਾਰਾਜ ਕਹਿੰਦੇ, ਤੈਨੂੰ ਮਾਣ ਉਹ ਤੇ ਹੀ ਵੀ ਉਹ ਤੇਰੀ ਬਾਂਹ ਫੜੂ, ਜਦੋਂ ਉਹਨੇ ਵੀ ਨਹੀਂ ਫੜੀ, ਤੈਨੂੰ ਮੇਰਾ ਚੇਤਾ ਤੀਜੇ ਨੰਬਰ ਤੇ ਆਇਆ। ਜੇ ਤੂੰ ਮੈਨੂੰ ਪਹਿਲੇ ਨੰਬਰ ਤੇ ਯਾਦ ਕਰਦੀ ਨਾ, ਵਾਕਈ ਕਿਸੇ ਨੇ ਤੈਨੂੰ ਹੱਥ ਵੀ ਨਹੀਂ ਲਾਉਣਾ। ਇਹ ਸਾਡੇ ਹਾਲ ਆ, ਜਦੋਂ ਆਪਾਂ ਫਸ ਜਾਂਦੇ ਆ ਨਾ, ਫਿਰ ਨੰਬਰ ਵੇਖਦੇ ਆ ਵੀ ਕਿਹੜਾ ਬੰਦਾ ਸਾਡੀ ਸਿਫਾਰਿਸ਼ ਕਰੇਗਾ, ਕਿਹੜਾ ਬੰਦਾ ਸਾਡੀ ਮਦਦ ਕਰੇਗਾ, ਕਿਹੜਾ ਬੰਦਾ ਨੂੰ ਪੈਸੇ ਦੇਵੇਗਾ, ਕਿਹੜਾ ਬੰਦਾ ਨਾਲ ਖਲੋਏਗਾ। ਜਦੋਂ ਕੋਈ ਬੰਦਾ ਨਾ ਦਿਖੇ ਫਿਰ ਰੱਬ ਚੇਤੇ ਆਉਂਦਾ। ਜੇ ਪਹਿਲਾਂ ਹੀ ਰੱਬ ਚੇਤੇ ਹੋਵੇ ਤੇ ਪਰਵਾਹ ਹੀ ਨਹੀਂ ਕਿਸੇ ਗੱਲ ਦੀ। ਐਵੇਂ ਆ, ਜਦੋਂ ਮੌਤ ਦਿਖਦੀ ਰੱਬ ਚੇਤੇ ਹੀ ਉਦੋਂ।